ਜੀ ਬਾਈ ਜੀ, ਇਹ ਜ਼ਮੀਨ ਤੀਹ ਕਿੱਲੇ ਜ਼ਮੀਨ ਹੈਗੀ ਔਰ ਅਠਾਰਾਂ ਫੁੱਟੀ ਰੋਡ ਦਾ ਫਰੰਟ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਇੱਕ ਕਿੱਲੇ ਦਾ ਫਰੰਟ ਲੱਗਦਾ ਅਠਾਰਾਂ ਫੁੱਟੀ ਰੋਡ ਦੇ ਉੱਪਰ। ਆਹ ਘਰ ਤੋਂ ਲੈ ਕੇ ਤੇ ਇਹ ਇੱਥੇ ਤੱਕ, ਉਹ ਤੱਕ ਚਲਿਆ ਗਿਆ, ਇਹ ਉਹ ਵੱਟ ਤੱਕ। ਇੱਥੋਂ ਸਿੱਧੀ ਪਿੱਛੇ ਨੂੰ ਜਾ ਕੇ ਸੱਜੇ ਪਾਸੇ ਨੂੰ ਘੁੰਮ ਗਈ। ਇਹ ਆ ਦੇਖੋ, ਇੱਥੋਂ ਸੱਜੇ ਹੋ ਘਰਾਂ ਤੱਕ ਚਲੀ ਗਈ ਤੇ ਇੱਥੋਂ ਫਿਰ ਇਧਰੋਂ ਖੱਬੇ ਆ ਘਰ ਦੇ ਉੱਪਰ ਦੀ ਚਲੀ ਗਈ। ਇਹ ਸਾਰਾ ਪਿੱਛੇ ਜਾ ਕੇ ਫਿਰ ਚੌੜਾ ਹੋ ਜਾਂਦਾ ਤੇ ਪਿੱਛੋਂ ਤੋਂ ਵੀ ਇੱਕ ਰਸਤਾ ਲੱਗਦਾਗਾ। ਚਾਰ ਮੋਟਰਾਂ ਨੇਗੀਆਂ, ਤੀਹ ਕਿੱਲੇ ਜ਼ਮੀਨ, ਪਿੰਡ ਵੀ ਆ ਨੇੜੇ ਮੈਂ ਤੁਹਾਨੂੰ ਦਿਖਾ ਰਿਹਾਗਾ ਤੇ ਪਿੱਛੋਂ ਦੀ ਵੀ ਜਾ ਕੇ ਦਿਖਾਉਣਾਗਾ। ਬਹੁਤ ਹੀ ਵਧੀਆ ਟੱਕ ਹੈਗਾ ਤੀਹ ਕਿੱਲਿਆਂ ਦਾ। ਤੇ ਇਹ ਆ ਗਿਆ ਇੱਧਰ ਰਾਏਕੋਟ ਦੇ ਨੇੜੇ ਹੈਗੀ ਆ ਤੀਹ ਕਿੱਲੇ ਜ਼ਮੀਨ ਤੇ ਪਿੱਛੋਂ ਦੀ ਵੀ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ। ਬਹੁਤ ਹੀ ਵਧੀਆ ਮਤਲਬ ਟੱਕ ਹੈਗਾ ਚਾਰ ਮੋਟਰਾਂ ਦੇ ਨਾਲ। ਆ ਇੱਧਰ ਵੀ ਇੱਥੋਂ ਤੇ ਲੱਗ ਗਈ ਉਰੋਂ ਤੋਂ ਆ ਘਰਾਂ ਤੱਕ ਆ, ਜਿੱਥੇ ਮੈਂ ਆ ਰਿਹਾ। ਅੱਛਾ, ਆ ਆ ਮਤਲਬ ਆ ਗਈ, ਓਕੇ। ਓਕੇ, ਜਿੱਥੇ ਆ ਤੁਸੀਂ ਖੜੇ ਹੋ ਹੈ। ਅੱਛਾ, ਉਹ ਜਿਹੜਾ ਢੇਹਾ ਜਿਹਾ ਘਰ ਆ, ਓਕੇ ਓਕੇ। ਬਸ ਠੀਕ ਆ, ਠੀਕ ਆ, ਓਕੇ ਆ। ਬਸ ਕੋਈ ਗੱਲ ਨਹੀਂ, ਆ ਜਾਓ, ਆ ਜਾਓ ਮੁੰਡਿਆ। ਬਹੁਤ ਹੀ ਕਮਾਲ ਦੀ ਜ਼ਮੀਨ ਆ ਜੀ, ਬਹੁਤ ਹੀ ਝੋਟੇ ਦੇ ਸਿਰ ਵਰਗੀ ਜ਼ਮੀਨ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੱਡੀ ਕਿੱਡੀ ਜੀਰੀ ਖੜੀ ਆ, ਕਰੰਟ ਹੀ ਪਈ ਆ। ਉਹ ਰੋਡ ਸੀ ਜਿੱਥੋਂ ਮੈਂ ਰੋਡ ਦਿਖਾਈ ਸੀ, ਉਹ ਘਰ ਦੇ ਕੋਲ ਨਹੀਂ ਸੀ ਮੈਂ ਖੜਾ। ਉਹ ਦੇਖੋ, ਇਹ ਉਹ ਅਠਾਰਾਂ ਫੁੱਟੀ ਰੋਡ ਲੱਗ ਗਈ ਇੱਥੋਂ ਜਿਹੜੀ ਮੈਂ ਮੂਹਰੋਂ ਦਿਖਾਈ ਆ। ਤੇ ਆ ਪਿੱਛੋਂ ਦੀ ਆ ਕੇ ਆ ਮੈਂ ਜਿਹੜੇ ਰਸਤੇ ਖੜਾਂਗਾ ਇੱਟਾਂ ਵਾਲਾ, ਇਹ ਰਸਤਾ ਆ ਗਿਆ ਇੱਥੇ ਤੱਕ। ਇੱਧਰ ਦੀ ਆ ਸਾਰਾ ਸਰਕਾਰੀ ਰਸਤਾ ਚਲਿਆ ਗਿਆ ਪਰੇ ਨੂੰ। ਉਹ ਅੱਗੇ ਕਾਰ ਖੜੀ ਹੈ ਸਾਡੀ, ਉਹ ਰਸਤਾ ਉੱਪਰ ਦੀ ਜਾ ਕੇ ਉਹ ਪਰੇ ਚਲੀ ਗਈ। ਤੀਹ ਏਕੜ ਜ਼ਮੀਨ, ਚਾਰ ਮੋਟਰਾਂ, ਤਕਸੀਮ ਟੱਕ। ਜੀ ਬਾਈ ਜੀ, ਇਹ ਜ਼ਮੀਨ ਤੀਹ ਕਿੱਲੇ ਜ਼ਮੀਨ ਹੈਗੀ ਔਰ ਅਠਾਰਾਂ ਫੁੱਟੀ ਰੋਡ ਦਾ ਫਰੰਟ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ। ਇੱਕ ਕਿੱਲੇ ਦਾ ਫਰੰਟ ਲੱਗਦਾ ਅਠਾਰਾਂ ਫੁੱਟੀ ਰੋਡ ਦੇ ਉੱਪਰ। ਆਹ ਘਰ ਤੋਂ ਲੈ ਕੇ ਤੇ ਇਹ ਇੱਥੇ ਤੱਕ, ਉਹ ਤੱਕ ਚਲਿਆ ਗਿਆ, ਇਹ ਉਹ ਵੱਟ ਤੱਕ। ਇੱਥੋਂ ਸਿੱਧੀ ਪਿੱਛੇ ਨੂੰ ਜਾ ਕੇ ਸੱਜੇ ਪਾਸੇ ਨੂੰ ਘੁੰਮ ਗਈ। ਇਹ ਆ ਦੇਖੋ, ਇੱਥੋਂ ਸੱਜੇ ਹੋ ਘਰਾਂ ਤੱਕ ਚਲੀ ਗਈ ਤੇ ਇੱਥੋਂ ਫਿਰ ਇਧਰੋਂ ਖੱਬੇ ਆ ਘਰ ਦੇ ਉੱਪਰ ਦੀ ਚਲੀ ਗਈ। ਇਹ ਸਾਰਾ ਪਿੱਛੇ ਜਾ ਕੇ ਫਿਰ ਚੌੜਾ ਹੋ ਜਾਂਦਾ ਤੇ ਪਿੱਛੋਂ ਤੋਂ ਵੀ ਇੱਕ ਰਸਤਾ ਲੱਗਦਾਗਾ। ਚਾਰ ਮੋਟਰਾਂ ਨੇਗੀਆਂ, ਤੀਹ ਕਿੱਲੇ ਜ਼ਮੀਨ, ਪਿੰਡ ਵੀ ਆ ਨੇੜੇ ਮੈਂ ਤੁਹਾਨੂੰ ਦਿਖਾ ਰਿਹਾਗਾ ਤੇ ਪਿੱਛੋਂ ਦੀ ਵੀ ਜਾ ਕੇ ਦਿਖਾਉਣਾਗਾ। ਬਹੁਤ ਹੀ ਵਧੀਆ ਟੱਕ ਹੈਗਾ ਤੀਹ ਕਿੱਲਿਆਂ ਦਾ। ਤੇ ਇਹ ਆ ਗਿਆ ਇੱਧਰ ਰਾਏਕੋਟ ਦੇ ਨੇੜੇ ਹੈਗੀ ਆ ਤੀਹ ਕਿੱਲੇ ਜ਼ਮੀਨ। ਤੇ ਪਿੱਛੋਂ ਦੀ ਵੀ ਤੁਹਾਨੂੰ ਮੈਂ ਨਿਗਾਹ ਮਰਵਾ ਦਿੰਨਾ, ਬਹੁਤ ਹੀ ਵਧੀਆ ਮਤਲਬ ਟੱਕ ਹੈਗਾ ਚਾਰ ਮੋਟਰਾਂ ਦੇ ਨਾਲ। ਆ ਇੱਧਰ ਵੀ ਇੱਥੋਂ ਤੇ ਲੱਗ ਗਈ ਉਰੋਂ ਤੋਂ ਆ ਘਰਾਂ ਤੱਕ ਆ ਜਿੱਥੇ ਮੈਂ ਆ ਰਿਹਾ।